ਕੰਗਣਾ ਰਣੌਤ ਦੀ ਨਵੀਂ ਆ ਰਹੀ ਫਿਲਮ EMERGENCY ਨੂੰ ਲੈ ਕੇ ਲਗਾਤਾਰ ਵਿਰੋਧ ਵਧਦੇ ਜਾ ਰਹੇ ਨੇ ਤੇ ਹੁਣ ਇਸ ਦਾ ਅਸਰ ਜਲੰਧਰ ਦੇ ਵਿੱਚ ਵੀ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਸਿੱਖ ਕੌਮ ਨੇ ਸਪਸ਼ਟ ਐਲਾਨ ਕੀਤਾ ਹੈ ਕਿ ਇਸ ਫਿਲਮ ਨੂੰ Punjab ਭਰ ਦੇ ਕਿਸੇ ਵੀ ਥੀਏਟਰ ਦੇ ਵਿੱਚ ਪ੍ਰਦਰਸ਼ਿਤ ਨਹੀਂ ਹੋਣ ਦਿੱਤਾ ਜਾਵੇਗਾ, ਜਿੱਥੇ ਕਿ ਸਿੱਖ ਤਾਲਮੇਲ ਕਮੇਟੀ ਦੇ ਵੱਲੋਂ EMERGENCY film ਦਾ ਵਿਰੋਧ ਵੀ ਕੀਤਾ ਗਿਆ। ਦੱਸ ਦਈਏ ਕਿ ਵੀਰਵਾਰ ਨੂੰ ਸਿੱਖ ਸਮੂਹਾਂ ਨੇ ਆਉਣ ਵਾਲੀ ਇਸ ਬਾਲੀਵੁੱਡ ਫਿਲਮ ਨੂੰ ਲੈ ਕੇ ਐਮਬੀਡੀ ਮਾਲ ਜਲੰਧਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਕੰਗਣਾ ਰਣੌਤ ਨੇ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਇਆ ਤੇ ਇਹ ਫਿਲਮ ਇੰਦਰਾ ਗਾਂਧੀ ਦੇ ਪੂਰੇ ਕਾਰਜਕਾਲ ਦੌਰਾਨ ਹੋਈਆਂ ਘਟਨਾਵਾਂ ਤੇ ਬਣੀ ਹੈ ਤੇ ਇਸ ਦੇ ਵਿੱਚ ਸਿੱਖਾਂ ਦਾ ਵੀ ਇੱਕ ਪਹਿਲੂ ਦਿਖਾਇਆ ਗਿਆ ਹੈ। ਦੱਸ ਦਈਏ ਕਿ ਇਸੇ ਸਿੱਖ ਪਹਿਲੂ ਨੂੰ ਲੈ ਕੇ ਲਗਾਤਾਰ ਸਿੱਖਾਂ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਵਿਰੋਧ ਜਿਹੜਾ ਉਸ ਦਾ ਕੀਤਾ ਜਾ ਰਿਹਾ। ਦੱਸ ਦਈਏ ਕਿ ਇਸ ਫਿਲਮ ਤੇ ਦੋਸ਼ ਲੱਗੇ ਨੇ ਕਿ ਇਸ ਦੇ ਵਿੱਚ ਸਿੱਖ ਭਾਈਚਾਰੇ ਬਾਰੇ ਗਲਤ ਟਿੱਪਣੀਆਂ ਕੀਤੀਆਂ ਗਈਆਂ ਨੇ ਤੇ ਹੁਣ ਇਸ ਫਿਲਮ ਉੱਤੇ ਸਿੱਖ ਜਥੇਬੰਦੀਆਂ ਨੇ ਸਖਤ ਇਤਰਾਜ਼ ਜਤਾਇਆ। ਦੱਸ ਦਈਏ ਕਿ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਫਿਲਮ ਨੂੰ ਲੈ ਕੇ ਕੰਗਣਾ ਰਣੌਤ ਖਿਲਾਫ ਜਲੰਧਰ ਵਿੱਚ ਮਾਮਲਾ ਦਰਜ ਕੀਤਾ ਜਾਵੇਗਾ। ਜਾਣਕਾਰੀ ਦਿੰਦਿਆਂ ਸਿੱਖ ਤਾਲਮੇਲ ਕਮੇਟੀ ਦੇ ਪ੍ਰਧਾਨ ਹਰਪਾਲ ਸਿੰਘ ਚੱਢਾ ਨੇ ਦੱਸਿਆ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਗਿਆ। ਇਹ ਫਿਲਮ ਸਿੱਖ ਵਿਰੋਧੀ ਹੈ। ਇਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਉਣ ਵਾਲੀ ਕੰਗਣਾ ਰਣੌਤ ਇਸ ਤੋਂ ਪਹਿਲਾਂ ਵੀ ਕਈ ਵਾਰ ਸਿੱਖ ਭਾਈਚਾਰੇ ਖਿਲਾਫ ਕਈ ਬਿਆਨ ਦੇ ਚੁੱਕੀ ਹੈ। ਹਰਪਾਲ ਚੱਢਾ ਨੇ ਸਪਸ਼ਟ ਕੀਤਾ ਹੈ ਕਿ ਇਸ ਫਿਲਮ ਨੂੰ ਲੈ ਕੇ ਕੰਗਣਾ ਰਣੌਤ ਦੇ ਖਿਲਾਫ ਜਲੰਧਰ ਦੇ ਵਿੱਚ ਮਾਮਲਾ ਦਰਜ ਕਰਵਾਉਣ ਦੇ ਲਈ ਅਰਜ਼ੀ ਦਿੱਤੀ ਜਾਵੇਗੀ।
ਪਹਿਲਾਂ ਤਾਂ ਜਿੰਨੇ ਸਾਰੇ ਤੁਸੀਂ ਚੈਨਲਸ ਤੋਂ ਆਏ ਹੋ, ਉਹਨਾਂ ਸਾਰਿਆਂ ਦੇ ਵਿਊਅਰਸ ਨਾਲ ਮੈਂ ਫਤਿਹ ਦੀ ਸਾਂਝ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੀਆਂ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਤਾਲਮੇਲ ਕਮੇਟੀ ਤੋਂ, ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੋਂ ਜੋ ਅਸੀਂ ਸਾਰੇ ਇਕੱਤਰ ਹੋਏ ਸੀ, ਉਹਦਾ ਇੱਕ ਕਾਰਨ ਸੀ ਵੀ ਇੱਕ ਜਿਹੜੀ ਕੰਗਨਾ ਰਣੌਤ ਇੱਕ ਐਕਟਰੈਸ ਹੈ, ਜਿਹੜੀ ਕਿ ਐਕਟਰੈਸ ਤੋਂ ਬਾਅਦ ਹੁਣ ਉਹ ਲੋਕਾਂ ਦਾ ਪ੍ਰਤੀਨਿਧਿਤਵ ਕਰਨ ਵਾਲੀ ਇੱਕ ਐਮਪੀ ਵੀ ਬਣ ਚੁੱਕੀ ਹੈ। ਐਮਪੀ ਦਾ ਇੱਕ ਰੁਤਬਾ ਜਿਹੜਾ ਸਤਿਕਾਰਯੋਗ ਰੁਤਬਾ ਹੁੰਦਾ। ਤੇ ਪਰ ਜਿਹੜੀ ਕੰਗਨਾ ਰਣੌਤ ਹੈ, ਉਹ ਜਿਸ ਸੰਬੰਧ 'ਚ ਅਸੀਂ ਅੱਜ ਗਏ ਸਾਂ, ਜਿਹੜੀ ਉਹ EMERGENCY ਫਿਲਮ ਵਾਲੀ ਜਿਹੜੀ ਗੱਲ, ਉਹ ਫਿਲਮ ਵੀ ਜਿਹੜੀ ਹੈ ਉਹ ਉਹਦੇ ਐਮਪੀ ਬਣਨ ਤੋਂ ਪਹਿਲਾਂ ਦੀ ਉਹ ਫਿਲਮ ਬਣ ਚੁੱਕੀ ਹੋਈ ਹੈ। ਹੁਣ ਉਹ ਫਿਲਮ ਵੀ ਪਹਿਲਾਂ ਬਣ ਚੁੱਕੀ ਹੈ ਤੇ ਜਾਂ ਕੰਗਨਾ ਰਣੌਤ ਦੇ ਤੁਸੀਂ ਗਾਹੇ ਬਗਾਹੇ ਦੇਖੋ, ਕਦੀ ਉਹ ਏਅਰਪੋਰਟ ਤੇ ਜਾਂ ਕਦੀ ਕਿਤੇ ਹੋਰ, ਉਹ ਸਿੱਖਾਂ ਨੂੰ ਜਿਹੜਾ ਹੈ ਉਹਦੇ ਮਨ 'ਚ ਸਿੱਖਾਂ ਪ੍ਰਤੀ ਜਿਹੜੀ ਹੈ ਉਹ ਬੜੇ ਜ਼ਹਿਰ ਹੈ। ਉਹ ਹਰ ਇੱਕ ਸਿੱਖ ਨੂੰ ਜਦੋਂ ਕਿਤੇ ਵੇਖਦੀ ਹੈ ਜਾਂ ਪਗੜੀਧਾਰੀ ਨੂੰ ਵੇਖਦੀ ਹੈ ਤੇ ਉਹਨੂੰ ਉਹ ਅੱਤਵਾਦੀ ਕਹਿੰਦੀ ਹੈ। ਹੁਣ ਹਰ ਸਿੱਖ ਅੱਤਵਾਦੀ ਕਿੱਦਾਂ ਬਣ ਜਾਏਗਾ?
ਜਾਂ ਜੇ ਉੱਥੇ ਕਿਸਾਨ ਜਥੇਬੰਦੀਆਂ ਦਾ ਜਾਂ ਕਿਸਾਨ ਸੰਘਰਸ਼ ਜਿਹੜਾ ਲੱਗਾ ਸੀ, ਉੱਥੇ ਜਿਹੜੀਆਂ ਉਹ ਬੀਬੀਆਂ, ਉਹਨਾਂ ਜਿਹੜੀਆਂ ਬੀਬੀਆਂ ਨੇ ਉਹਦੇ 'ਚ ਬੈਠੀਆਂ ਜਾਂ ਕੀਤੀਆਂ, ਉਹਨਾਂ ਬਾਰੇ ਵੀ ਬਹੁਤ ਗਲਤ ਲਫ਼ਜ਼ ਬੋਲਣੇ ਜਾਂ ਕਹਿਣੇ। ਉਹਦੀ ਇੱਕ ਮਾਨਸਿਕਤਾ ਜਿਹੜੀ ਹੈ ਉਹ ਸਾਨੂੰ ਸਮਝ ਆ ਗਈ ਵੀ ਇਹ ਸਿੱਖਾਂ ਦੇ ਪ੍ਰਤੀ ਜਿਹੜੀ ਹੈ ਇਹਦੇ ਮਨ 'ਚ ਬਹੁਤ ਜ਼ਹਿਰ ਹੈ। ਉਸ ਜ਼ਹਿਰ ਨੂੰ ਦੇਖੋ, ਫਿਲਮ ਦਾ ਨਾਮ, ਫਿਲਮ ਦਾ ਥੀਮ, ਫਿਲਮ ਦਾ ਸਾਰਾ ਕੁਝ ਉਹ ਇੱਕ EMERGENCY ਦੇ ਉੱਤੇ ਉਹ ਉਹਨਾਂ ਨੇ ਫੋਕਸ ਕੀਤਾ। ਹੁਣ ਉਹ EMERGENCY ਜਿਹੜੀ ਹੈ ਉਹ ਸੰਨ ਉੱਨੀ ਸੌ ਤਿਹੱਤਰ ਤੋਂ ਲੱਗੀ ਤੇ ਉੱਨੀ ਸੌ ਪਝੱਤਰ 'ਚ ਖਤਮ ਹੋ ਗਈ। ਹੁਣ ਜੇ ਤਿਹੱਤਰ ਤੋਂ ਚੱਲ ਕੇ ਜੇ ਉੱਨੀ ਸੌ ਪਝੱਤਰ ਤੱਕ ਉਹ ਇੰਦਰਾ ਗਾਂਧੀ ਨੇ ਲਾਈ ਕੀਤੀ, ਜਾਂ ਉਹ ਕਾਂਗਰਸ ਦੀ ਸੀ, ਇਹ ਬੀਜੇਪੀ ਤੋਂ ਹੈ, ਜਾਂ ਇਹਦੇ ਪਿੱਛੇ ਜਿਹੜੀ ਇਹਨੂੰ ਸਪੋਰਟ ਹੈ ਉਹ ਬੀਜੇਪੀ ਦੀ ਹੈ, ਉਹ ਇੱਕ ਸੋਚ ਨੂੰ, ਇੱਕ ਕਲੈਸ਼ ਨੂੰ ਇੱਕ ਕਰਦਿਆਂ ਕਰਦਿਆਂ ਉਹਦੇ ਵਿੱਚ ਤੁਸੀਂ ਜਿਹੜਾ ਉਹ ਟੀਜ਼ਰ ਉਹਦਾ ਰਿਲੀਜ਼ ਹੋਇਆ, ਉਸ ਟੀਜ਼ਰ 'ਚ ਦੇਖੋ ਉਹਨੇ ਸਿੱਖਾਂ ਨੂੰ ਵੀ ਜਿਹੜਾ ਹੈ ਉਹ ਬੜਾ ਨੈਗੇਟਿਵ ਵਾਲਾ ਉਹਨਾਂ ਦਾ ਇੱਕ ਕਿਰਦਾਰ ਸ਼ੋਅ ਕਰਕੇ ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਹੈ। ਔਰ ਜਿਨ੍ਹਾਂ ਨੂੰ ਸਿੱਖ ਕੌਮ ਸ਼ਹੀਦ ਮੰਨ ਚੁੱਕੀ ਹੈ, ਜਿਨ੍ਹਾਂ ਨੂੰ ਸੰਤ ਕਹਿ ਕੇ ਉਹਨਾਂ ਨੂੰ ਜਿਹੜਾ ਉਹ ਉਚਾਰਿਆ ਜਾਂਦਾ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਹੁਣ ਉਹਨਾਂ ਨੂੰ ਕਦੀ ਵੀ ਉਹਨਾਂ ਦੀਆਂ ਕੋਈ ਵੀ ਵੀਡੀਓਜ਼, ਕੋਈ ਵੀ ਰਿਕਾਰਡਿੰਗ ਜਾਂ ਕਿਤੇ ਵੀ ਉਹਨਾਂ ਨੇ ਕਦੀ ਕੋਈ ਆਪਣੇ ਉਹ ਖਾਲਿਸਤਾਨ ਦੀ ਮੰਗ ਵਾਲੀ ਗੱਲ ਜਾਂ ਕਿਤੇ ਉਹ ਰੱਖੀ ਨਹੀਂ, ਕੀਤੀ ਨਹੀਂ। ਔਰ ਇਹਦੇ ਵਿੱਚ ਜਿਹੜਾ ਉਹਨੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜੀ ਦਾ ਜਿਹੜਾ ਕਿਰਦਾਰ ਨਿਭਾਉਣ ਦੇ ਲਈ ਜਿਹੜਾ ਇੱਕ ਇੱਕ ਐਕਟਰ ਉਹਨੂੰ ਚੁਣਿਆ, ਉਹਨੂੰ ਨਕਲੀਆਂ ਦਾੜੀਆਂ ਲਾ ਕੇ ਤੇ ਉਹਨੂੰ ਉਹਦੇ ਮੂੰਹ ਤੋਂ ਇਹ ਲਫ਼ਜ਼ ਕੁਹਾਏ ਗਏ ਕਿ ਅਸੀਂ ਮੈਂ ਖਾਲਿਸਤਾਨ ਦੀ ਮੰਗ ਕਰਦਾ। ਦੇਖੋ, ਸਿੱਖਾਂ ਨੇ ਆਪਣੇ ਅਨੰਦਪੁਰ ਮਤੇ ਤੇ, ਸਿੱਖਾਂ ਨੇ ਖਾਲਸ ਰਾਜ ਲਈ ਜਾਂ ਸਿੱਖਾਂ ਨੇ ਇੱਕ ਧਰਮ ਦੇ ਉੱਤੇ ਜਿਹੜੀ ਉਹ ਪਹਿਰੇ ਦੇਣ ਦੀ ਜਿਹੜੀ ਗੱਲ ਹੈ ਉਹ ਤਾਂ ਜ਼ਰੂਰ ਕੀਤੀ, ਬਾਕੀ ਕਿਸੇ ਵੀ ਹੋਰ ਧਰਮ ਦੇ ਉੱਤੇ ਜਾਂ ਕਿਸੇ ਧਰਮ ਨੂੰ ਅਣਗੌਲਿਆਂ ਕਰਨਾ ਜਾਂ ਧਰਮ ਨੂੰ ਕਿਸੇ ਦੀ ਨਿੰਦਿਆ ਕਰਨਾ, ਉਹ ਕਿਤੇ ਵੀ ਸਾਡੇ ਇਤਿਹਾਸ 'ਚ ਕਿਤੇ ਨਹੀਂ ਹੈ। ਸਾਡੇ ਗੁਰੂ ਸਾਹਿਬਾਨ ਨੇ ਤੇ ਚੌ ਵਰਨਾਂ ਦੀ ਗੱਲ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਸਾਰੇ ਹੀ ਸ਼ੂਦ, ਵੈਦ, ਬ੍ਰਾਹਮੀ, ਬ੍ਰਾਹਮਣ, ਸਿੱਖ ਸਾਰਿਆਂ ਨੂੰ ਉਹਨਾਂ ਨੇ ਇੱਕ ਕਰਕੇ ਉਹਦਾ ਉਹ ਰੱਖਿਆ ਸੀ। ਹੁਣ ਗੱਲ ਸੀ ਵੀ ਇਹ ਜਿਹੜੀ ਸਿੱਖਾਂ ਦੇ ਉੱਤੇ ਜਿਹੜੀ ਕਟਾਸ਼ ਕਰਨ ਵਾਲੀ ਗੱਲ ਜਾਂ ਸਿੱਖ ਦੀਆਂ ਇੱਕ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਾਉਣ ਵਾਲੀ ਗੱਲ, ਉਹਦੇ ਵਾਸਤੇ ਅਸੀਂ ਸਵੇਰ ਤੋਂ ਇਸ ਸਾਰੇ ਜਿੰਨੇ ਪੀਵੀਆਰ Cinema ਨੇ ਜਲੰਧਰ ਦੇ ਅੰਦਰ, ਉਹਨਾਂ ਦੇ ਮੁਖੀਆਂ ਨੂੰ, ਪਲੱਸ ਜਿਹੜੀ ਕਮਿਸ਼ਨਰੇਟ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੂੰ, ਉਹਨਾਂ ਸਾਰਿਆਂ ਨੂੰ ਮਿਲ ਕੇ ਹੁਣ ਉਹ ਜਾ ਕੇ ਜਿਹੜਾ ਉਹ ਚਾਰ ਨੰਬਰ ਥਾਣੇ 'ਚ ਬਕਾਇਦਾ ਹੁਣ ਉਹ ਜਿਹੜਾ ਪਰਚਾ ਜਿਹੜਾ ਉਹ ਕੰਗਨਾ ਰਣੌਤ ਤੇ ਉਹ ਦਰਜ ਕੀਤਾ ਜਾ ਰਿਹਾ।
ਕੀ ਅ, ਪੁਲਿਸ ਵੱਲੋਂ ਮਾਮਲਾ ਦਰਜ ਕਰ ਦਿੱਤਾ ਗਿਆ?
ਹਾਂ, ਚੱਲ ਰਹੀ ਹੈ। ਮੈਂ ਹੁਣੇ ਉਹ ਬਿਆਨ ਲਿਖਾ ਰਿਹਾ ਸੀ ਤੇ ਉਹਦੇ ਵਿੱਚ ਹੁਣੇ ਥੋੜੀ ਦੇਰ 'ਚ ਉਹ ਐਫ ਆਈ ਆਰ the number ਔਰ ਜਿਹੜੀਆਂ ਅੰਡਰ ਸੈਕਸ਼ਨ ਹੈ ਉਹ ਸਾਰਾ ਤੁਹਾਨੂੰ ਦੱਸ ਦਿਆਂ।
ਕੀ ਤੁਹਾਡੀ ਮੰਗ ਹੈ ਫਿਲਮ ਨਾ ਲੱਗੀ ਜਾਵੇ?
ਇਸ ਫਿਲਮ ਨੂੰ ਅਸੀਂ ਕਿਸੇ ਹਾਲਤ 'ਚ ਵੀ ਕਿਸੇ ਹਾਲਤ 'ਚ ਵੀ ਅਸੀਂ ਰਿਲੀਜ਼ ਨਹੀਂ ਹੋਣ ਦੇਣਾ।
ਸਰ, Punjab ਜਾਂ ਪੂਰੇ ਇੰਡੀਆ ਦੇ ਵਿੱਚ ਕੀ ਸਾਡੇ ਕੀ
ਅਸੀਂ ਅਸੀਂ ਆਪਣੀ ਮੰਗ ਜਿਹੜੀ ਹੈ ਉਹ ਪੂਰੇ ਵਰਲਡ ਵਾਸਤੇ ਰੱਖਦੇ ਹਾਂ।
ਜਾਂ ਕਿਸੇ ਵੀ ਹੋਈ ਕਿਤੇ ਵੀ ਕਿਸੇ ਮੁਲਕ ਦੇ ਵਿੱਚ ਵੀ ਇਹ ਨਾ ਹੋਵੇ। ਪਰ ਅਸੀਂ ਜਿਹੜੀ ਆਪਣੇ ਵੱਲੋਂ, ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ ਅਸੀਂ ਜਾਂ ਸਾਡੇ ਐਸਜੀਪੀਸੀ ਦੇ ਮੁਖੀ ਜਾਂ ਸਾਡੇ ਜਥੇਦਾਰ ਅਕਾਲ ਤਖਤ ਨੇ ਕੱਲ੍ਹ ਤੋਂ ਜਿਹੜੇ ਆ ਉਹ ਆਦੇਸ਼ ਜਾਰੀ ਕਰਤੇ ਆ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਇਹ ਫਿਲਮ ਦੀ ਨਿਖੇਧੀ ਕਰਦੇ ਹਾਂ ਔਰ ਫਿਲਮ ਨੂੰ ਨਹੀਂ ਰਿਲੀਜ਼ ਹੋਣ ਦਿਆਂਗੇ। ਇਸ ਲਈ Punjab ਵਾਲੀ ਗੱਲ ਤਾਂ ਹੰਡਰਡ ਪਰਸੈਂਟ ਹੈ, ਬਾਕੀ ਹੋਰ ਸੂਬਿਆਂ ਦੇ ਵਿੱਚ ਵੀ ਅਸੀਂ ਉੱਥੋਂ ਦੀਆਂ ਸਰਕਾਰਾਂ ਨੂੰ ਇਹ ਕਹਾਂਗੇ ਵੀ ਤੁਸੀਂ ਕਿਸੇ ਧਰਮ ਨੂੰ ਇੱਕ ਕਟਾਸ਼ ਕਰਨ ਵਾਲੀ ਜਿਹੜੀ ਫਿਲਮ ਹੈ, ਉਹਨੂੰ ਕਿਤੇ ਵੀ ਰਿਲੀਜ਼ ਨਾ ਕਰੋ।
ਠੀਕ ਹੈ।